ਆਹ ਗੱਲ ਦੀ ਬੁਲੰਦ ਆਵਾਜ਼ ਸਾਡੇ ਦਰਮਿਆਨ ਪੁੱਜੇ ਹੋਏ ਆ ਬੀਬਾ ਰਣਜੀਤ ਕੌਰ ਜੀ, ਕੀ ਬਾਤ ਹੈ।
ਮੈਂ ਸਾਰੇ ਪੰਜਾਬ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੀਆਂ ਖੇਤੀ ਵਾਲਿਆਂ ਦੀਆਂ ਮੰਗਾਂ ਪੂਰੀਆਂ ਹੋਣ। ਬਹੁਤ ਬਹੁਤ ਸ਼ੁਕਰੀਆ, ਯਾਦ ਰੱਖੇ ਤੁਸੀਂ ਸੁਖਰਤ। ਚੜ੍ਹਦੀ ਕਲਾ 'ਚ ਰੱਖੇ।
ਹਾਂ ਹਾਂ।
ਐਲੀ ਜੀ, ਔਰ ਮੈਂ ਆਪਣੇ ਬੱਚੇ ਦੇ ਵਿਆਹ ਤੇ, ਆਪਣੇ ਪੁੱਤ ਦੇ ਵਿਆਹ ਤੇ ਆਈ ਹਾਂ। ਸੋ ਮੈਨੂੰ ਬਹੁਤ ਖੁਸ਼ੀ ਹੈ। ਮੇਰੇ ਵੱਡੇ ਭਾਈ ਸਾਹਿਬ ਚਰਨਾ ਸਿੰਘ ਜੀ, ਚਰਨਾ ਸਿੰਘ ਜੀ।
ਗੁਰਚਰਨ ਸਿੰਘ।
ਜਿਉਂਦਾ ਰਹਿ, ਜਿਉਂਦਾ ਰਹਿ। ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਮਲ ਸਿੱਧੂ। ਇਹ ਸਾਡਾ ਚੈਨਲ ਹੈ ਸਨਾਈਪਰ ਸਾਊਂਡ ਤੇ ਇਹਦੇ ਤੇ ਅਸੀਂ ਹੁਣ ਨਵੀਂ ਨਵੀਂ ਵੀਡੀਓਜ਼ ਪਾਇਆ ਕਰਾਂਗੇ ਤੇ ਤੁਸੀਂ ਪਲੀਜ਼ ਇਹਨੂੰ ਲਾਈਕ, ਸਪੋਰਟ ਕਰਿਓ, ਕਮੈਂਟ ਕਰਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡਾ ਵੀਡੀਓ ਕਿੱਦਾਂ ਲੱਗਿਆ, ਕਿੱਦਾਂ ਨਹੀਂ ਲੱਗਿਆ। ਐਂਡ ਇਸੀ ਚੈਨਲ ਤੇ ਮੈਂ ਤੇ ਮੇਰੇ ਮਦਰ ਆਲਵੇਜ਼ ਤੁਹਾਨੂੰ ਅਪਡੇਟਸ ਦਿੰਦੇ ਰਵਾਂਗੇ ਤੇ ਇਸੀ ਚੈਨਲ ਤੇ ਅਸੀਂ ਤੁਹਾਨੂੰ ਮਿਲਿਆ ਕਰਾਂਗੇ। Thank you so much.
ਭਰੀ ਦਿੱਤੀ ਬੈਠੀ ਮੋਹਨ ਪਿੱਟਦੀ, ਭਰੀ ਦਿੱਤੀ ਬੈਠੀ ਮੋਹਨ ਪਿੱਟਦੀ, ਵੇ ਕਿਉਂ ਨਾ ਡਾਂਗ ਦੁਬਾਰਾ ਤੇ ਟੁੱਟਦੀ, ਵੇ ਕਿਉਂ ਨਾ ਡਾਂਗ ਦੁਬਾਰਾ ਤੇ ਟੁੱਟਦੀ।
ਸਾਹਮਣੇ, ਸਾਹਮਣੇ। ਠੀਕ ਹੈ ਜੀ। ਆ ਜਾਓ ਜੀ, ਆ ਹਾਂਜੀ, ਸਾਹਮਣੇ ਦੇਖੋ ਜੀ, ਸਾਹਮਣੇ। ਹਾਂਜੀ ਜੀ। ਇੱਕ ਮਿੰਟ, ਇੱਕ ਮਿੰਟ ਬਾਈ, ਸਾਹਮਣੇ ਦੇਖ ਲਓ ਪਹਿਲਾਂ। ਹਾਂਜੀ। ਥੋੜਾ ਜਿਹਾ ਇੱਧਰ ਨੂੰ ਹੋ ਜਾਓ ਜੀ। ਓਕੇ, ਸਾਹਮਣੇ ਦੇਖੋ। ਹਾਂਜੀ, ਠੀਕ ਹੈ ਜੀ।
ਆ ਜਾ,
ਆ ਜਾ ਬਈ, ਇੱਧਰ ਆ ਜਾ।
ਸਾਹਮਣੇ ਦੇਖੋ ਜੀ। ਇੱਕ ਮਿੰਟ ਜੀ, ਸਾਹਮਣੇ।
ਆਹ ਦੇਖ ਲਓ, ਮੇਰੇ ਤਾਂ ਆਹ ਕੰਮ ਨੇ ਜੀ, ਮੈਂ ਤਾਂ ਆਹੀ ਰੱਖਦਾ ਸਾਰਾ।
ਲੈ ਵੀਰੇ। ਲੋ ਜੀ ਜੀਜਾ ਜੀ।
ਪੱਖਾ ਬੰਦ ਕਰ, ਹਾਂ, ਪੱਖਾ ਬੰਦ ਕਰ ਦੇ।
ਚੱਲ ਜੂਗਾ, ਕੌਫੀ ਕੂਫੀ ਬਣਾਈਏ।
ਨਹੀਂ, ਜੋ ਵੀ ਆ।
ਚਾਹ ਲਿਆ ਬਸ, ਚਾਹ ਬਣੀ ਪਈ ਹੈ।
ਹਾਂਜੀ, ਚਾਹ।
ਨਹੀਂ, ਦੁੱਧ
ਬਸ ਚਾਹ ਖਾ ਲਈ।
ਹਾਂ, ਫਿੱਕੀ ਆ, ਲਾਈਟ ਲਾਈਟ ਜਿਹਾ ਮਿੱਠਾ ਹੋਵੇ।
ਕੱਲੀ ਚਾਹ।
ਕਿਧਰ ਵੀ ਨਹੀਂ।
ਖੁਸ਼ ਹੋ।
ਨਹੀਂ, ਲਾਈਟ ਜਾਂ ਮਿੱਠਾ ਚੱਲੂ।
Light light light.
ਕੋਈ ਨਾ, ਜਿੱਦਾਂ ਦੀ ਮਰਜ਼ੀ ਹੋਵੇ।
ਕੋਈ ਗੱਲ ਨਹੀਂ।
ਸ਼ੁਕਰ ਮਾਲਕ ਦਾ।
ਬਾਹਰ ਬੰਦ ਕਰ
ਉਹਨਾਂ ਨੂੰ ਲੈ ਚੱਲੋ ਜੀ, ਹੁਣ ਲੈ ਚੱਲੋ ਗੱਡੀ ਨੂੰ ਲੈ ਚੱਲੋ। ਮੇਰੇ ਕੋਲ ਤਾਂ ਇਹਨਾਂ ਦਾ ਹੈਗਾ ਸਾਰਾ ਸਮਾਨ।
ਲਓ ਜੀ।
ਵੋਟਾਂ ਕਿਹਨੂੰ ਪਾਣੀਆਂ ਸਰਪੰਚ ਸਾਹਿਬ?
ਇਹ ਸਰਪੰਚ ਨੇ ਜੀ।
ਤੁਸੀਂ ਜਿਹਨੂੰ ਮੈਂ ਕਹੂੰਗਾ ਉਹਨੂੰ ਪਾ ਦਾਂਗੇ।
ਸਾਰੇ ਚੰਗੇ ਆ।
ਹਾਂਜੀ।
ਪਰ ਜਿਹੜਾ ਪੰਜਾਬ ਬਾਰੇ ਸੋਚਦਾ ਉਹ ਇਹੀ ਹੈ ਮੁੰਡਾ।
ਹਾਂਜੀ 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 ਹਾਂਜੀ।
ਅਸੀਂ ਵੀ ਉਸ ਪਾਰਟੀ ਤੇ
ਨਹੀਂ ਯਾਰ।
ਹਾਂ, ਹਾਲੇ ਲੜਨ ਰਵਾਉਣ ਦੀ ਕੋਈ ਗੱਲ ਨਹੀਂ।
ਉਹ ਚੀਜ਼ ਨਾਲ ਆਪਾਂ ਨੂੰ ਖਿਆਈ ਹੋ ਗਈ ਜੀ, ਜਿਹੜੀ ਆਪਾਂ ਤੁਸੀਂ ਕਹਿੰਦੇ ਸੀ ਵੀ ਆਪਾਂ ਉਹ ਲੈ ਚੱਲਦੇ ਹਾਂ। ਮੈਂ ਕਿਹਾ ਨਾ ਜੀ ਨਾ, ਤੁਸੀਂ ਤਾਂ ਇਕੱਲੇ ਹੀ ਆ ਜਿਓ, ਸਾਨੂੰ ਤਾਂ ਇੰਨੀ ਵਾਧੂ ਹੈ। ਹਾਂ ਹਾਂ, ਇਹ ਮੁੰਡੇ ਦੇ ਵਿਚੋਲੇ ਨੇ ਜੀ, ਤੁਹਾਡੇ ਹਰਦੀਪ ਦੇ ਵਿਚੋਲੇ ਨੇ।
ਵਿਚੋਲਾ ਕੀ ਮੈਂ ਵਿਚੋਲਾ। ਮੈਂ ਉਹ ਵੈਸੇ ਗੱਲ ਕਰਦਾ ਤਾਂ ਆਪਾਂ ਗਾਣੇ ਤੇ ਗੱਲ
ਮੈਨੂੰ ਪਤਾ ਹੀ ਮੈਂ ਵੀ ਇਧਰੋਂ ਵੀ ਬੱਚਾ ਸਾਡਾ ਹੀ ਹੈ, ਬੇਟੇ ਦਾ ਦੋਸਤ ਹੈ, ਕੁੜੀ ਦਾ ਦੋਸਤ ਹੈ ਵੀ।
ਹਜੇ ਕਿਸ ਚੀਜ਼ ਦਾ?
ਹਾਂਜੀ ਹਾਂਜੀ।
ਤੁਹਾਨੂੰ ਹੁਣ ਸਨਮਾਨ ਵੀ ਕਰ ਰਹੇ ਨੇ ਜੀ ਸਦੀਕ ਸਾਹਿਬ ਤੇ ਤੁਹਾਨੂੰ ਇਕੱਠਿਆਂ ਨੂੰ ਕਿੱਥੇ ਬਾਹਰ?
ਉਹ ਕੱਲ ਸੀ।
ਕੱਲ ਸੀ?
ਕੱਲ, ਹਾਂ।
ਜਾਣਾ ਨਹੀਂ ਉੱਥੇ।
ਜਾਣਾ ਨਹੀਂ ਗਾ ਇਹਨਾਂ ਨੇ।
ਅੱਛਾ, ਜਾਣਾ ਨਹੀਂ ਉਹ ਨਾਮ?
ਕਿਉਂਕਿ ਸਫ਼ਰ ਬਹੁਤ ਜ਼ਿਆਦਾ ਬਣ ਜਾਂਦਾ ਨਾ।
1200 ਕਿਲੋਮੀਟਰ ਯੂਪੀ
ਅੱਛਾ ਜੀ,
ਹਾਂ, ਫਿਰ ਅਸੀਂ ਮਨਾ ਕਰਤਾ, ਮੈਂ ਕਿ ਨਹੀਂ ਜਾਣਾ।
ਚ।
ਠੀਕ ਹੈ ਜੀ, ਠੀਕ ਹੈ ਜੀ।
ਸਿਹਤ ਨਹੀਂ ਜਦ ਹੈਗੀ।
ਹੁਣ ਤਾਂ ਇਹਨਾਂ ਨੂੰ ਆਪਾਂ ਸੰਭਾਲ ਸੰਭਾਲ ਕੇ ਰੱਖੋ ਬਸ।
ਹਾਂ, 21 24 ਘੰਟਿਆਂ ਦਾ ਸਫ਼ਰ
ਹਾਂ,
ਜਿੰਨਾ ਅਸੀਂ
ਹੈ ਇੱਕ ਪਾਸੇ ਦਾ।
ਸਾਰੇ ਨਾ ਨਾ ਮੈਨੂੰ ਚੱਜ
ਹਾਂ,
ਥੋੜਾ ਥੋੜਾ ਕਰਦਾ ਹੈ।
ਹਾਂ ਹਾਂਜੀ ਹਾਂ, ਹੁਣ ਤਾਂ ਇਹਨੂੰ ਜਿੰਨਾ ਸੰਭਾਲ ਕੇ ਰੱਖੋ।
ਇੰਨਾ ਸਫ਼ਰ ਨੌਜਵਾਨ ਹੀ ਥੱਕ ਜਾਂਦੇ, ਤੁਹਾਡੀ ਤਾਂ ਉਮਰ ਫਿਰ ਕੀ ਹੈ।
ਹਾਂ, ਉਦੋਂ ਮੈਂ ਲੁਧਿਆਣੇ ਜਾਂਦਾ ਜਾਂਦਾ ਵੀ ਉਹ ਹੋ ਗਿਆ, ਥੱਕ ਗਿਆ ਜੀ।
ਹਾਂਜੀ ਹਾਂਜੀ।
ਪੂਰਾ ਇੱਕ ਦਿਨ ਲੱਗ ਜਾਣਾ ਸੀ ਜਾਣ ਨੂੰ।
ਫਿਰ ਆਉਣ ਨੂੰ ਲੱਗ
ਫਿਰ ਕਾਹਨੂੰ ਜੀ ਮੰਨਦਾ।
ਬਾਰੀ
ਜਾਂਦਾ ਜੀ।
ਹਾਂ, ਉਹਨਾਂ ਦਾ ਤਾਂ ਪਤਾ ਨਹੀਂ, ਤੁਸੀਂ ਨਹੀਂ ਜਾਣਾ ਸੀ।
ਬਾਰੀ ਕਹਿੰਦੇ
ਬਾਰਡਰ ਵੀ ਬੰਦ ਆ ਨਾ
ਬਾਰਡਰ ਬੂਡਰ ਬੰਦ ਆ,
ਰਸਤੇ
ਦਿੱਲੀ ਦੇ।
ਹਾਂ।
ਬਹੁਤ ਦਿੱਕਤ ਹੈ, ਇੱਧਰ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਈ।
ਹਾਂ, ਹਜੇ ਪਤਾ ਨਹੀਂ ਕਿੱਥੋਂ ਅਗਲਿਆਂ ਨੇ ਵਲ ਪਾ ਕੇ ਜਾਣਾ ਪੈਣਾ।
ਜੇ ਤੁਸੀਂ ਰੋਜ਼ ਐ ਨਹੀਂ ਪਤਾ ਉਹੀ 20 ਘੰਟੇ 12 ਘੰਟੇ ਦਾ ਰਸਤਾ 25 ਦਾ ਬਣ ਜੇ ਜੀ, ਇੰਨੇ ਹਾਲਾਤ ਖਰਾਬ ਹੋਏ ਨੇ।
25 ਦਾ ਬਣ ਜਾਣਾ, ਹਾਂ।
ਬਹੁਤ ਦੁੱਖ ਸੀ।
ਹਾਂ ਨਾ, ਉਹੀ ਰਸਤੇ ਹੀ ਇੰਨੇ ਬਲੌਕ ਹੋਏ ਪਏ ਨੇ ਜੀ, ਜਾਂ ਧਰਨੇ ਕਰਕੇ ਰਸਤੇ ਜਾਮ ਕਰੇ ਪਏ ਨੇ।
ਧਰਨਿਆਂ ਕਰਕੇ ਔਖਾ ਹੋ ਗਿਆ।
ਨਹੀਂ ਵੀ ਉਹ ਕਰ ਵੀ ਦਿੱਲੀ ਵਾਲੇ ਕਰ ਵੀ ਬਹੁਤ ਰਹੇ ਆ।
ਬਾਹਲਾ ਕਰ ਰਹੇ ਨੇ ਜੀ। ਹਾਂ,
ਗਲਤ ਵੀ ਹੈ ਜੀ, ਥੋੜ੍ਹਾ ਜਿਹਾ ਧੱਕਾ ਹੋ ਗਿਆ।
ਹਾਂ।
ਹੁਣ ਜਿਹਦੀ ਚੀਜ਼ 2200 ਨੂੰ ਵਿਕਦੀ ਹੈ, ਉਹਨੂੰ 800 ਰੁਪਇਆ ਘਟਾ ਰਹੇ ਨੇ ਜੀ। ਕਣਕ ਹੈ, 2200 ਰੁਪਏ ਕੁਇੰਟਲ ਵਿਕਦੀ ਹੈ, ਉਹਨੂੰ ਕਹਿੰਦਾ 800 ਰੁਪਇਆ ਘਟਾਓ। ਲੋਕ ਹੰਕਾਰ, ਪਾਵਰ, ਇੱਕ ਬੰਦੇ ਨੂੰ ਦੇ ਰਿਹਾ ਸਾਰਾ ਕੁਝ ਜੀ।
ਇਹਨਾਂ ਨੂੰ ਇਹ ਐ ਕਿਉਂ ਕਰਦੇ ਆ ਫਿਰ?
ਪਾਵਰ ਤੇ ਹੰਕਾਰ ਦੋਨੇ ਚੀਜ਼ਾਂ।
ਸਤਿ ਸ਼੍ਰੀ ਅਕਾਲ ਜੀ। ਫੋਟੋ ਖਿੱਚ ਲਓ ਮੇਰੀ। ਆ ਜਾਓ, ਆ ਜਾਓ। ਇੱਧਰ ਠੀਕ ਹੈ, ਇੱਧਰ ਆ ਜਾਓ।
ਇੱਧਰ ਦੇਖੋ, ਇੱਧਰ ਇਸ ਕੈਮਰੇ 'ਚ।
ਹਾਂ ਹਾਂ,
ਜਿਹੜਾ ਸੰਗਤ ਪਰੇ ਆਏ ਸੀ ਜੀ, ਬਹੁਤ ਸਾਲ ਦੀ ਗੱਲ ਆ, ਉਦੋਂ ਦੇਖਣ ਗਏ ਤੇ ਜੀ ਛੋਟੇ ਛੋਟੇ।
ਰਾਜੀ ਰਹੋ, ਰਾਜੀ।
ਫੋਟੋ ਖਿੱਚਦੇ ਬਾਈ ਦੀ।
ਮੇਰਾ ਮੇਲੇ ਹੋ ਗਏ ਸਾਰਿਆਂ ਦੇ ਹੈ।
ਕਰਦੇ ਫੋਟੋ। ਆਇਆ ਹੁਣ ਆਇਆ ਆਪਣੀ।
ਇੱਧਰ ਜੀ ਦੇਖਿਓ ਜੀ।
ਸਾਹਮਣੇ ਦੇਖ ਲਓ ਜੀ ਦੋਵਾਂ ਜੀ। ਆ ਜਾਓ।
ਆ ਗਈ। ਠੀਕ ਹੈ।
ਠੀਕ ਹੈ ਬਈ, ਮੇਰੀ ਖਿੱਚੋ। ਆਇਆ ਛੇਤੀ ਆ ਜਾ। ਮੈਂ ਇਕੱਲਾ।
ਆ ਜਾ ਮੇਰੀਆਂ।
ਹਾਂਜੀ, 40।
ਇੱਧਰ ਹੀ ਆ ਜਾਓ, ਅੰਦਰ ਆ ਜਾਓ।
ਚਲੋ ਚਲੋ।
ਅੰਦਰ ਹੀ ਆ।
ਆ ਜਾਓ, ਅੰਦਰ ਆ ਜਾਓ।
ਲਾਉਂਗੇ ਜੀ ਹੋਰ?
ਬਸ ਜੀ ਬਸ।
ਨਾ ਨਾ।
ਤੁਹਾਡਾ ਮਨ ਖੁਸ਼ ਹੋ ਗਿਆ ਜੀ?
ਹਾਂ।
ਹੈ ਨਾ, ਅੱਜ ਤੁਹਾਡੇ ਹੀ ਪੁੱਤ ਨੂੰ ਵਿਆਹੁਣਾ ਮੈਂ ਤਾਂ।
ਚਾਹ ਫਿੱਕੀ ਫੁੱਕੀ ਹੋਰ ਕਰਾ ਨਹੀਂ ਜੀ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਫਿੱਕੀ ਲੱਗੀ।
ਦੀਪ ਨੂੰ ਵੀ ਬਹੁਤ ਚਾਅ ਹੈ ਜੀ ਤੁਹਾਡਾ, ਇੰਨਾ ਚਾਅ ਹੈ ਕਿ ਨਾ।
ਆਫਿਸ ਆ ਤੁਸੀਂ ਹੁਣ, ਆਫਿਸ ਵੀ ਲੈਣੇ 2 ਮਿੰਟ ਉੱਧਰ ਫਿਰ ਆ ਜਾਓ ਜੀ। ਮਨਜੀਤ, ਮਨਜੀਤ ਆ ਜਾ, ਉਹਦਾ ਆਫਿਸ ਛੱਡਿਆ, ਆ ਜਾ, ਆ ਜਾ, ਆ ਜਾ।
ਪਰਮ ਸਤ ਨੰਗਲਾ ਤੇ ਇੱਥੋਂ ਦੇ ਜਿਹੜੇ ਖੜੇ ਹੋ। ਹਾਂਜੀ, ਹਾਂਜੀ, ਹਾਂਜੀ। ਸ਼ਾਇਰੀ ਜੀ, ਔਰ ਮੈਂ ਆਪਣੇ ਬੱਚੇ ਦੇ ਵਿਆਹ ਤੇ, ਆਪਣੇ ਪੁੱਤ ਦੇ ਵਿਆਹ ਤੇ ਆਈ ਹਾਂ। ਸੋ ਮੈਨੂੰ ਬਹੁਤ ਖੁਸ਼ੀ ਹੈ। ਮੇਰੇ ਵੱਡੇ ਭਾਈ ਸਾਹਿਬ ਚਰਨਾ ਸਿੰਘ ਜੀ, ਚਰਨਾ ਸਿੰਘ ਜੀ। ਗੁਰਚਰਨ ਸਿੰਘ। ਜਿਉਂਦਾ ਰਹਿ, ਜਿਉਂਦਾ ਰਹਿ। ਹਾਂ, ਬਹੁਤ ਬਹੁਤ ਵਧਾਈਆਂ ਬੱਚੇ ਤੁਹਾਨੂੰ। ਪਰਮਾਤਮਾ ਤੁਹਾਨੂੰ ਇਸ ਸਫ਼ਰ 'ਚ ਕਾਮਯਾਬੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਬਾਈ ਮੇਰੇ ਪੁੱਤ ਨਾਲ।
ਸਭ ਨੂੰ ਬਹੁਤ ਬਹੁਤ ਵਧਾਈ। ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਇੱਧਰੋਂ ਉੱਧਰੋਂ ਹਿੱਤੇ ਭਤੀਜੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਮੇਰੇ ਵੱਲੋਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਆਪਣੇ ਪਿਆਰ ਨਾਲ ਰਹੋ, ਠੀਕ ਹੈ? ਜੇ ਕੋਈ ਗੱਲ ਹੋਈ ਮੈਨੂੰ ਦੱਸ ਦਿਓ। ਤੇ ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੈਨੂੰ ਯਾਦ ਰੱਖਿਆ ਤੁਸੀਂ ਸਾਰਿਆਂ ਨੇ। ਮੈਂ ਸਾਰੇ ਪੰਜਾਬ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੀਆਂ ਖੇਤੀ ਵਾਲਿਆਂ ਦੀਆਂ ਮੰਗਾਂ ਪੂਰੀਆਂ ਹੋਣ। ਬਹੁਤ ਬਹੁਤ ਸ਼ੁਕਰੀਆ, ਯਾਦ ਰੱਖਿਆ ਤੁਸੀਂ ਸਭ ਨੇ। ਚੜ੍ਹਦੀ ਕਲਾ 'ਚ ਰੱਖੇ।
ਵਾਹ ਜੀ ਵਾਹ, ਇੱਕ ਤਾੜੀ ਮਾਰ ਦਿਓ ਪਲੀਜ਼, ਜ਼ੋਰਦਾਰ ਪਲੀਜ਼। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਪੰਜਾਬੀ ਸੰਗੀਤ ਨੂੰ ਬਹੁਤ ਸਾਰਾ ਪਿਆਰ ਸਤਿਕਾਰ ਦਿੱਤਾ ਆਪਣੀ ਗਾਣਿਆਂ ਦੇ ਰੂਪ ਦੇ ਵਿੱਚ, ਆਪਣੀ ਆਵਾਜ਼ ਦੇ ਰੂਪ ਦੇ ਵਿੱਚ। ਪੰਜਾਬ ਦਾ ਸੰਗੀਤ ਬਹੁਤ ਵੱਡਾ ਹੈਗਾ। ਜਿਹੜੇ ਰੰਗਲੇ ਪੰਜਾਬ ਨੂੰ ਪਿਆਰ ਕਰਦੇ, ਇੱਕ ਜ਼ੋਰਦਾਰ ਤਾੜੀਆਂ ਰੰਗਲੇ ਪੰਜਾਬ ਦੇ ਲਈ ਪਲੀਜ਼।